ਵਿੱਚ ਉਤਰਦਾ ਏ ਤੇ ਕੋਈ ਆਣ ਕੇ ਤੈਨੂੰ ਅਜਮਾਏ ਤਾਂ ਸਹੀ। ਕੋਈ ਜਗ੍ਹਾ ਨਹੀਂ ਖਾਲੀ, ਗਗਨ ਪਾਤਾਲ ਰਮਿਆਂ ਵਿੱਚ ਭੀਤਰ। ਹਰ ਪੱਤੇ ਹਰ ਡਾਲੀ, ਚੰਦ ਸੂਰਜ ਤਾਰਿਆਂ ਦਾ ਮੰਡਲ, ਤੂੰ ਕੈਸੀ ਜੋਤ ਜਗਾਲੀ।
ਇਹ ਜੀ Ankhi Punjab Tv ਸੁਲਤਾਨਵਿੰਡ। ਵਾਹਿਗੁਰੂ ਜੀ ਕੀ ਫਤਿਹ। ਸ- ਆਪਾਂ ਅੱਜ ਪਹੁੰਚੇ ਹਾਂ ਸੁਲਤਾਨਵਿੰਡ ਪਿੰਡ ਵਿਖੇ, ਜਿੱਥੇ ਕਿ ਅੱਜ ਪਿੰਡ ਦਾ ਮਸ਼ਹੂਰ ਗੁਰਦੁਆਰਾ ਬਾਬਾ ਰਾਮਦਾਸ ਜੀ ਵਿਖੇ ਅੱਜ ਮੇਲਾ ਮਨਾਇਆ ਜਾ ਰਿਹਾ। ਆਓ ਪਿੰਡ ਦੇ ਮੋਹਤਬਾਰਾਂ ਨਾਲ ਗੱਲ ਕਰਦੇ ਹਾਂ, ਇਸ ਮੇਲੇ ਦੀ ਖੁਸ਼ੀ ਦੇ ਵਿੱਚ ਸਮੂਹ ਸਾਧ ਸੰਗਤ ਦੀ ਕਿੱਥੋਂ ਕਿੱਥੋਂ ਪਹੁੰਚੇ ਹਨ। ਹਾਂਜੀ ਬਾਬਾ ਜੀ, ਕਿੱਥੋਂ ਕਿੱਥੋਂ ਸੰਗਤ ਆਈ ਅੱਜ?
ਇਹ ਸਾਰੇ ਇਲਾਕੇ 'ਚੋਂ ਹੀ ਆਈ ਆ, ਪਿੰਡ ਸੁਲਤਾਨਵਿੰਡ ਸਮੂਹ ਇਲਾਕਾ ਨਿਵਾਸੀ। ਇਹ ਨਹੀਂ ਵੀ ਇਕੱਲਾ ਸੁਲਤਾਨਵਿੰਡ ਜਾਂ ਅੰਮ੍ਰਿਤਸਰ, ਇਹ ਸਾਰੇ ਹੀ ਪੰਜਾਬ 'ਚੋਂ ਲਾਓ ਵੀ ਜਿੱਥੇ ਜਿੱਥੇ ਕਿਸੇ ਦਾ ਸ਼ਰਧਾ ਭਾਵਨਾ ਹੈਗੀ, ਉਹ ਸਾਰੇ ਹੀ ਇੱਥੇ ਪਹੁੰਚੇ।
ਤੇ ਬਾਬਾ ਜੀ, ਸਵੇਰ ਦੀ ਕਿੰਨੀ ਕੁ ਸੰਗਤ ਆ ਗਈ ਗੁਰਦੁਆਰਾ ਸਾਹਿਬ ਵਿਖੇ ਜੀ?
ਇਹ ਸਵੇਰ ਦੀ ਬਹੁਤ ਆਈ ਆ ਜੀ। ਅਸੀਂ ਸਵੇਰ ਦੇ ਪੰਜ ਵਜੇ ਲੰਗਰ ਚਾਲੂ ਕੀਤਾ ਚਾਹ ਪਕੌੜੇ। ਪਹਿਲੋਂ ਪੂੜੀਆਂ, ਛੋਲੇ, ਕੜਾਹ ਪ੍ਰਸਾਦ ਚੱਲਣ ਡਿਆ ਸੀ। ਦਸ ਵਜੇ ਤੋਂ ਬ੍ਰੈਡ ਚੱਲਣ ਡਿਆ। ਹੁਣ ਜਿੰਨਾ ਚਿਰ ਹੀ ਸੰਗਤ ਚੱਲਦੀ ਰਹੂਗੀ, ਲੰਗਰ ਚੱਲਦਾ ਹੀ ਰਹੂਗਾ। ਇਧਰ ਵੇਖੋ ਜੇ ਬ੍ਰੈਡ ਲੱਗਾ ਪਿਆ ਵਾ ਬਹੁਤ।
ਥੋੜਾ ਜਿਹਾ ਇਤਿਹਾਸ ਦੱਸੋ ਕਿ ਥੋੜਾ ਜਿਹਾ ਗੁਰਦੁਆਰਾ ਸਾਹਿਬ ਬਾਰੇ।
ਇਹ ਵੇਖੋ ਜੀ, ਅਸੀਂ ਤੇ ਸਾਡੇ ਬਚਪਨ ਤੋਂ ਪਹਿਲੋਂ ਦੀ ਗੱਲ ਹੈ। ਇਹ ਤੇ ਸਾਡੇ ਵੱਡੇ ਵਡੇਰਿਆਂ ਨੂੰ ਪਤਾ ਹੈ ਵੀ ਸੰਤ ਬਾਬਾ ਰਾਮਦਾਸ ਜਿਹੜੇ ਹੋਏ ਆ, ਉਹ ਇੱਥੇ ਤਪੱਸਿਆ ਕਰਦੇ ਰਹੇ। ਇਹ ਤਪੱਸਿਆ ਕਰਦੇ ਹੀ ਬਹੁਤ ਭਗਤੀ ਆਪਣੇ ਲੀਨ। ਜੇ ਕੋਈ ਪ੍ਰਸ਼ਾਦਾ ਇੱਥੇ ਦੇ ਗਿਆ ਤੇ ਛਕ ਲਿਆ, ਨਹੀਂ ਦਿੱਤਾ ਤੇ ਤਦ ਵੀ ਸੱਤ ਹੈ।
ਇਹ ਕਿੰਨੇ ਸਾਲਾਂ ਤੋਂ ਬਾਬਾ ਜੀ ਸੇਵਾ ਚੱਲ ਰਹੀ ਹੈ ਜੀ?
ਇਹ ਕੁਝ ਸੱਤਰ ਅੱਸੀ ਸਾਲ ਹੋ ਹੀ ਗਏ। ਹੁਣ ਸੱਠ ਸਾਲ ਦੀ ਉਮਰ ਤੇ ਸਾਡੀ ਹੋ ਗਈ ਬਾਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਕਿੰਨੇ ਸਾਲ ਤੋਂ ਸੇਵਾ ਚੱਲ ਰਹੀ ਹੈ ਆਪਣੀ ਇੱਥੇ?
ਮੇਰੀ ਉਮਰ ਹੋ ਗਈ ਹੈ ਪੰਜਾਹ ਸਾਲ ਦੇ ਕਰੀਬ। ਇਹ ਵੇਖਣ ਦਿਆ ਉਦੋਂ ਦੀ ਸੇਵਾ ਚੱਲ ਰਹੀ ਹੈ ਤੇ ਮਤਲਬ ਜਿਹੜੇ ਵੀ ਪੂਰੀਆਂ ਮੰਨਤਾਂ ਲੈ ਕੇ ਆਉਂਦਾ ਨਾ, ਉਹਦੀਆਂ ਪੂਰੀਆਂ ਹੁੰਦੀਆਂ। ਐਤਕੀ ਪਿਛਲੇ ਮਤਲਬ ਪੰਜਾਹ ਪਾਠ ਹੋਏ ਐਤਕੀ ਪਿਛਲੀ ਦੋ ਤਰੀਕ ਤੋਂ ਲੈ ਕੇ। ਪਹਿਲੇ ਪਾਠ ਅਸੀਂ ਆਏ, ਹੁਣ ਜਿਹੜੇ ਆਖਰੀ ਪਾਠ ਪੰਜਾਹ ਪਾਠ ਹੋ ਚੁੱਕੇ ਆ ਲੜੀਵਾਰ, ਕੋਈ ਦੇ ਪੰਜ ਪਾਠ, ਕਿਸੇ ਦਾ ਅੱਠ ਪਾਠ, ਤੇ ਇਸ ਤਰ੍ਹਾਂ ਹੀ ਲੰਗਰ ਪਾਣੀ ਚੱਲਦੇ ਇੱਥੇ। ਹੁਣ ਪਹਿਲਾਂ ਫਰੂਟ ਦੇ ਲੰਗਰ ਚੱਲੇ ਆ, ਕੇਲਿਆਂ ਦੇ ਚੱਲੇ ਆ, ਕੋਲਡ ਡਰਿੰਕ ਆ, ਬਰਫੀਆਂ ਵਾ, ਅਨੇਕਾਂ ਪ੍ਰਕਾਰ ਦੇ ਇੱਥੇ ਪਕਵਾਨ ਪੱਕੇ ਹੋਏ ਨੇ।
ਸੋ ਜਿਵੇਂ ਅਸੀਂ ਗੁਰਦੁਆਰਾ ਸਾਹਿਬ ਦੇ ਭਾਈ ਸਾਹਿਬ ਨਾਲ ਗੱਲ ਕੀਤੀ ਆ, ਬਹੁਤ ਵਧੀਆ ਲੱਗਾ। ਬਾਬਾ ਜੀ, ਕਿੰਨੀ ਕੁ ਗਿਣਤੀ ਸੰਖਿਆ ਕਿਸ ਲੱਗੀ?
ਗਿਣਤੀ ਦੇ ਅਣਗਿਣਤੀ ਆ, ਲੱਖਾਂ ਦੇ ਹਿਸਾਬ ਨਾਲ ਲੋਕ ਆ ਰਹੇ ਆ, ਆਈ ਜਾਂਦੇ ਆ, ਚਲੇ ਜਾਂਦੇ ਆ, ਲੰਗਰ ਪ੍ਰਸਾਦ ਛਕੀ ਜਾਂਦੇ ਆ। ਜਿੱਦਾਂ ਜਿੱਦਾਂ ਤਮੰਨਾ। ਇੱਧਰ ਪਕੌੜੇ ਲੱਗੇ ਆ, ਮਤਲਬ ਕਬੱਡੀ ਵੀ ਹੋਣੀ ਤਿੰਨ ਵਜੇ। ਬਾਕੀ ਇਹ ਵੀਰ ਵੀ ਸਾਡਾ ਜਿਹੜਾ ਸੇਵਾ ਕਰ ਰਿਹਾ ਜਥੇਦਾਰ ਆਪਣਾ ਜੈਮਲ ਸਿੰਘ ਜੀ, ਇਹਨਾਂ ਵੀ ਬਹੁਤ ਯੋਗਦਾਨ। ਸਵੇਰ ਤੋਂ ਪੰਜ ਵਜੇ ਦਾ ਆ ਗਿਆ ਇੱਥੇ ਤੇ ਹੁਣ ਤੱਕ ਸੇਵਾ ਕਰ, ਰਾਤ ਅੱਠ ਵਜੇ ਤੱਕ ਜਾਂਦੇ ਰਹੂਗੇ।
ਸੋ ਜਿਵੇਂ ਕਿਹਾ ਜਾਂਦਾ ਕਿ ਗੁਰੂ ਘਰ ਦੇ ਵਿੱਚ ਕਿਸੇ ਚੀਜ਼ ਦਾ ਘਾਟਾ ਨਹੀਂ ਹੈ, ਕਿ ਇਹ ਵੀ ਪਤਾ ਲੱਗਾ ਕਿ ਇੱਥੇ ਹਰ ਇੱਕ ਤਰ੍ਹਾਂ ਦੀ ਲੋਕਾਂ ਦੀ ਜੋ ਵੀ ਮਨ ਦੀ ਆਸ ਹੈ, ਮੁਰਾਦ ਪੂਰੀ ਹੁੰਦੀ।
ਹਾਂਜੀ, ਮਤਲਬ ਪਿਛਲੀ ਅਸੀਂ ਵੀ ਸਾਡੇ ਵੀ ਬੱਚੇ ਬਾਹਰ ਗਏ ਆ, ਇੱਥੋਂ ਅਸੀਂ ਸੁੱਖਣਾ ਸੁੱਖੀ ਸੀਗੀ, ਉਹ ਸਾਡੀ ਵੀ ਮੁਰਾਦਪੁਰੀ ਆ, ਪਾਠ ਕਰਵਾਏ ਅਸੀਂ ਵੀ, ਇਹਨਾਂ ਨੇ ਵੀ ਪਾਠ ਕਰਵਾਏ ਜਿਹੜੇ ਵੀ ਲਾਗੇ ਖਲੋਤੇ ਆ। ਯਾਨੀ ਕਿ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਕਿ ਪੰਜਾਹ ਪਾਠ ਐਰਕੀ ਹੋ ਚੁੱਕੇ ਨੇ।